ਪੰਜੇ ਦੇ ਨਿਸ਼ਾਨ। ਜੋਜੋ ਵਰਾਂਡੇ ਵਿੱਚ ਬੈਠਾ ਸੀ। ਉਸ ਦੇ ਸਾਹਮਣੇ ਇੱਕ ਕਿਤਾਬ ਪਈ ਸੀ। ਕਿਤਾਬ 'ਤੇ ਲਿਖਿਆ ਹੋਇਆ ਸੀ, ਚੀਤੇ ਦੀ ਕਹਾਣੀ। ਜੋਜੋ ਕਿਤਾਬ 'ਤੇ ਲੱਗੀ ਚੀਤੇ ਦੀ ਤਸਵੀਰ ਨੂੰ ਧਿਆਨ ਨਾਲ ਦੇਖਣ ਲੱਗਾ। ਜਿਵੇਂ ਹੀ ਉਸਨੇ ਆਪਣਾ ਸਿਰ ਝੁਕਾਇਆ, ਸਾਹਮਣੇ ਇੱਕ ਚੀਤਾ ਖੜ੍ਹਾ ਸੀ। ਚੀਤੇ ਨੂੰ ਦੇਖ ਕੇ ਜੋਜੋ ਬਹੁਤ ਖੁਸ਼ ਹੋਇਆ। ਉਸਨੇ ਤੇਜ਼ੀ ਨਾਲ ਕਿਤਾਬ ਚੁੱਕੀ ਅਤੇ ਚੀਤੇ ਨੂੰ ਵਿਖਾਈ। ਕਿਤਾਬ ਵਿੱਚ ਆਪਣੀ ਤਸਵੀਰ ਦੇਖ ਕੇ ਚੀਤਾ ਬਹੁਤ ਖੁਸ਼ ਹੋਇਆ। ਦੋਵਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਚੀਤੇ ਨੇ ਜੰਗਲ ਦੀਆਂ ਕੁਝ ਅਜਿਹੀਆਂ ਗੱਲਾਂ ਵੀ ਦੱਸੀਆਂ ਜੋ ਉਸ ਨੂੰ ਪਤਾ ਨਹੀਂ ਸਨ। ਜੋਜੋ ਨੇ ਅੱਖਾਂ ਬੰਦ ਕੀਤੀਆਂ ਅਤੇ ਚੀਤਾ ਉੱਥੋਂ ਚਲਾ ਗਿਆ। ਜਾਣ ਤੋਂ ਪਹਿਲਾਂ ਉਹ ਜੋਜੋ ਦੀ ਕਿਤਾਬ 'ਤੇ ਆਪਣੇ ਪੰਜੇ ਦਾ ਨਿਸ਼ਾਨ ਛੱਡ ਗਿਆ।